ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਕਹਿੰਦੇ ਆ, ਸੁੰਦਰ ਚਿਹਰਾ ਪਲ ਦੋ ਪਲ ਲਈ ਯਾਦ ਰਹੂਗਾ ਤੇ ਜਿਹੜਾ ਸੁੰਦਰ ਵਿਵਹਾਰ ਤੁਹਾਡਾ, ਉਹ ਜੀਵਨ ਭਰ, ਮਤਲਬ ਪੂਰੀ ਜ਼ਿੰਦਗੀ ਤੁਹਾਨੂੰ ਯਾਦ ਰਹਿੰਦਾ ਵਾ। ਸੋ ਇਸ ਦੇ ਨਾਲ ਹੀ ਇੱਕ ਰਿਲੇਟਡ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਕੀ ਗੱਲ ਹੁੰਦੀ ਆ, ਇੱਕ ਮਹਾਤਮਾ ਹੁੰਦੇ ਆ, ਸਾਧੂ ਜਨ। ਉਹਨਾਂ ਦਾ ਮੱਠ ਦੇ ਵਿੱਚ ਸਤਸੰਗ ਹੋ ਰਹੀ ਹੁੰਦੀ ਆ। ਕਾਫੀ ਲੋਕ, ਕਾਫੀ ਸੰਗਤ ਇਕੱਠੀ ਹੋਈ ਹੁੰਦੀ ਆ। ਨੌਜਵਾਨ, ਬਜ਼ੁਰਗ, ਬੁੱਢੇ ਅਤੇ ਹੋਰ ਕਈ ਆਏ ਹੁੰਦੇ ਆ ਸਤਸੰਗ ਸੁਣਨ। ਤਾਂ ਉਹਨਾਂ ਦੇ ਵਿੱਚ ਨੌਜਵਾਨ ਵੀ ਹੁੰਦੇ ਆ, ਮੁੰਡੇ ਕੁੜੀਆਂ। ਤਾਂ ਮਹਾਤਮਾ ਜੀ ਇੱਕ ਸਵਾਲ ਕਰਦੇ ਆ, ਇੱਕ ਨੌਜਵਾਨ ਨੂੰ ਉਠਾਉਂਦੇ ਆ। ਤਾਂ ਉਸ ਨੌਜਵਾਨ ਨੂੰ ਕਹਿੰਦੇ ਆ ਵੀ ਜੇ ਤੈਨੂੰ ਕੋਈ ਇਸਤਰੀ, ਔਰਤ ਕੋਈ ਸੋਹਣੀ ਲੱਗੇ ਤਾਂ ਤੂੰ ਉਹਨੂੰ ਦੇਖਣਾ ਚਾਹੂੰਗਾ? ਅਤੇ ਉਹ ਜਿਹੜਾ ਨੌਜਵਾਨ ਉੱਠਦਾ ਵਾ, ਉਹ ਕਹਿੰਦਾ, ਹਾਂਜੀ, ਜ਼ਰੂਰ ਦੇਖੂੰਗਾ। ਉਹ ਕਹਿੰਦਾ, ਪਰ ਜੇ ਮੇਰੀ ਘਰਾਂ ਵਾਲੀ ਨਾਲ ਨਾ ਹੋਈ ਤਾਂ? ਉਹਦਾ ਅੱਛਾ, ਠੀਕ ਆ। ਸਾਰੇ ਹੱਸਣ ਲੱਗ ਜਾਂਦੇ ਆ ਸੰਗਤ, ਜਿੰਨੇ ਵੀ ਲੋਕ ਉੱਥੇ ਆਏ ਹੁੰਦੇ, ਨੌਜਵਾਨ ਮੁੰਡੇ ਕੁੜੀਆਂ ਵੀ ਸਾਰੇ ਹੱਸਦੇ ਆ। ਤਾਂ ਉਹ ਕਹਿੰਦਾ ਵੀ ਫਿਰ ਮਹਾਤਮਾ ਜੀ ਕਹਿੰਦੇ ਆ ਵੀ ਉਹ ਚਿਹਰਾ ਤੂੰ ਕਿੰਨੇ ਦਿਨ ਤੱਕ ਯਾਦ ਰੱਖ ਸਕਦਾ? ਤਾਂ ਉਹ ਕਹਿੰਦਾ, ਜੀ ਮੈਂ ਜਿੰਨਾ ਟਾਈਮ ਉਸ ਤੋਂ ਸੋਹਣਾ ਕੋਈ ਮਿਲ ਨਹੀਂ ਜਾਂਦਾ, ਓਨਾ ਟਾਈਮ ਮੈਂ ਉਸ ਚਿਹਰੇ ਨੂੰ ਯਾਦ ਰੱਖੂੰਗਾ। ਉਹ ਕਹਿੰਦਾ, ਅੱਛਾ, ਠੀਕ ਆ। ਅਤੇ ਉਹ ਕਹਿੰਦਾ, ਅੱਛਾ, ਇਹ ਹੋ ਗਈ ਗੱਲ। ਅਤੇ ਕਹਿੰਦਾ, ਹੁਣ ਜੇ ਮੈਂ ਤੈਨੂੰ ਦੂਜਾ ਸਵਾਲ ਕਰਾਂ, ਤੀਸਰਾ ਸਵਾਲ ਕਰਾਂ, ਬਈ ਮੈਂ ਤੈਨੂੰ ਇਹ ਕਹਾਂ ਵੀ ਤੂੰ ਇੱਥੋਂ ਕੋਈ ਆਹ ਗਿਫਟ ਲੈ ਕੇ ਜਾਣਾ ਵਾ, ਆਹ ਸਮਾਨ ਤੈਨੂੰ ਦਿੰਦੇ ਹਾਂ ਅਸੀਂ, ਅਤੇ ਤੂੰ ਦੂਰ ਸ਼ਹਿਰ 'ਚ ਜਾਣਾ ਵੱਡੇ 'ਚ, ਅਤੇ ਉਹ ਜਿਹੜਾ ਗਿਫਟ ਆ, ਤੋਹਫਾ, ਉਹ ਇੱਕ ਅਰਬਪਤੀ ਨੂੰ, ਤਕੜੇ ਇਨਸਾਨ ਨੂੰ ਦੇਣਾ ਵਾ। ਤਾਂ ਉਹ ਕਹਿੰਦਾ, ਜ਼ਰੂਰ ਬਾਬਾ ਜੀ, ਸਾਧੂ ਜੀ, ਮੈਂ ਤੁਹਾਡਾ ਹੁਕਮ ਆ, ਮੈਂ ਮੰਨੂਗਾ, ਮੈਂ ਲੈ ਕੇ ਜਾਊਂਗਾ। ਉਹ ਕਹਿੰਦਾ, ਅੱਛਾ, ਠੀਕ ਆ, ਤੂੰ ਜਾਊਂਗਾ। ਤਾਂ ਉਹ ਕਹਿੰਦਾ, ਤੂੰ ਜਾਂਦਾ ਵਾ, ਤੇਰੇ ਸਾਹਮਣੇ ਕੀ ਹੁੰਦਾ ਸੀਨ ਵੀ ਉਹ ਜਿਹੜਾ ਅਮੀਰ ਆਦਮੀ ਹੁੰਦਾ ਵਾ, ਬਹੁਤ ਉਹਦਾ ਤਕੜਾ ਆਲੀਸ਼ਾਨ ਮਹਿਲ ਸਾਹਮਣੇ ਹੁੰਦਾ ਵਾ ਅਤੇ ਸੁਰੱਖਿਆ ਗਾਰਡ ਲੱਗੇ ਹੁੰਦੇ ਆ, ਵੀ ਸ਼ਾਨੋ ਸ਼ੌਕਤ ਵਾਲਾ ਪੂਰਾ ਹੁੰਦਾ ਵਾ ਉਹ ਇਨਸਾਨ, ਅਤੇ ਤੂੰ ਦੇਖ ਕੇ ਹੈਰਾਨ ਰਹਿ ਜਾਂਦਾ, ਚੌਂਕ ਜਾਂਦਾ ਵਾ।
ਅਤੇ ਤੂੰ ਉਹਨਾਂ ਨੂੰ ਬਾਅਦ 'ਚ ਸਿਪਾਹੀਆਂ ਨੂੰ ਕਵੇਂ, ਜਿਹੜੇ ਉੱਥੇ ਗਾਰਡ ਹੁੰਦੇ ਆ, ਉਹਨਾਂ ਨੂੰ ਇਹ ਗੱਲ ਕਹਿਣਾ ਵੀ ਮੈਂ ਜਿਹੜਾ ਗਿਫਟ ਤੋਹਫਾ ਉਹ ਮੈਂ ਅੰਦਰ ਉਸ ਇਨਸਾਨ ਨੂੰ ਦੇਣਾ ਵਾ ਜਿਹੜਾ ਵੀ ਬਹੁਤ ਅਮੀਰ ਆ। ਤਾਂ ਉਹ ਕਹਿੰਦਾ, ਉਹ ਗਾਰਡਾਂ ਨੇ ਫੋਨ ਲਾਉਂਦੇ ਆ, ਅੰਦਰੋਂ ਮਾਲਕ ਨੂੰ ਸੱਦਦੇ ਆ, ਮਾਲਕ ਖੁਦ ਚੱਲ ਕੇ ਆਉਂਦਾ ਵਾ ਤੇਰੇ ਕੋਲ ਅਤੇ ਤੇਰੇ ਤੋਂ ਗਿਫਟ ਲੈਂਦਾ ਵਾ ਅਤੇ ਗਿਫਟ ਲੈਂਦਾ ਵਾ, ਫਿਰ ਤੈਨੂੰ ਤੇਰੇ ਮਨ੍ਹਾ ਕਰਨ ਦੇ ਬਾਵਜੂਦ ਵੀ ਤੈਨੂੰ ਧੱਕੇ ਨਾਲ ਅੰਦਰ ਲੈ ਕੇ ਜਾਂਦਾ ਵਾ। ਉਹ ਤੈਨੂੰ ਵਧੀਆ ਨਾਸ਼ਤਾ ਬ੍ਰੇਕਫਾਸਟ ਖਵਾਉਂਦਾ ਵਾ, ਆਪਣੇ ਡਾਈਨਿੰਗ ਟੇਬਲ 'ਤੇ ਗੱਲਾਂ ਬਾਤਾਂ ਕਰਦੇ ਘੁਮਾਉਂਦਾ ਫਿਰਾਉਂਦਾ, ਅਤੇ ਜਦੋਂ ਜਾਣ ਦਾ ਟਾਈਮ ਆਉਂਦਾ ਵਾ ਤਾਂ ਤੈਨੂੰ ਉਹ ਪੁੱਛਦਾ ਵੀ ਕਿਸ ਚੀਜ਼ 'ਤੇ ਆਏ ਸੀ? ਉਹ ਕਹਿੰਦਾ ਵੀ ਮੈਂ ਬੱਸ 'ਤੇ ਜਾਂ ਕਿਸੇ ਵੀ ਸਾਧਨ 'ਤੇ ਆਇਆ। ਉਹ ਕਹਿੰਦਾ, ਅੱਛਾ ਠੀਕ ਆ। ਅਤੇ ਕਹਿੰਦਾ ਜਦੋਂ ਤੂੰ ਜਾਣ ਲੱਗਦਾ ਵਾ ਤਾਂ ਤੈਨੂੰ ਉਹ ਜਿਹੜਾ ਅਮੀਰ ਆਦਮੀ ਹੁੰਦਾ ਵਾ, ਉਹ ਆਪਣੇ ਸਿਪਾਹੀਆਂ ਨੂੰ ਕਹਿੰਦਾ, ਸੁਰੱਖਿਆ ਗਾਰਡਾਂ ਨੂੰ ਕਹਿੰਦਾ ਵੀ ਇਸ ਇਨਸਾਨ ਨੂੰ ਇਹਦੇ ਘਰ ਤੱਕ ਸੁਰੱਖਿਅਤ ਛੱਡ ਕੇ ਆਓ, ਸਹੀ ਸਲਾਮਤ। ਤੈਨੂੰ ਸਹੀ ਸਲਾਮਤ ਛੱਡ ਕੇ ਜਾਂਦੇ ਆ ਅਤੇ ਤੇਰੇ ਘਰ ਪਹੁੰਚਣ 'ਤੇ ਉਹ ਇਨਸਾਨ ਤੈਨੂੰ ਫੋਨ ਕਰਕੇ ਪੁੱਛਦਾ ਵਾ ਵੀ ਤੂੰ ਠੀਕ ਸਹੀ ਸਲਾਮਤ ਪਹੁੰਚ ਗਿਆ ਵਾ? ਤਾਂ ਤੂੰ ਅੱਗੋਂ ਕਹਿੰਦਾ ਹਾਂਜੀ। ਅਤੇ ਹੁਣ ਇਹਨਾਂ ਚੀਜ਼ਾਂ 'ਚ ਡਿਫਾਈਨਡ ਕਰ, ਉਹ ਚਿਹਰਾ ਤੈਨੂੰ ਹਮੇਸ਼ਾ ਯਾਦ ਰਹੂਗਾ ਜਾਂ ਉਹ ਇਨਸਾਨ ਜਿਹਦੇ ਨਾਲ ਤੈਨੂੰ ਇੰਨਾ ਵਧੀਆ ਟਰੀਟ ਮਿਲਿਆ ਚੰਗਾ? ਤਾਂ ਉਹ ਕਹਿੰਦਾ, ਮੈਂ ਉਸ ਇਨਸਾਨ ਨੂੰ ਹਮੇਸ਼ਾ ਯਾਦ ਰੱਖੂੰਗਾ ਜਿਸ ਇਨਸਾਨ ਨੇ ਮੈਨੂੰ ਇੰਨਾ ਵਧੀਆ ਟਰੀਟ ਕੀਤਾ। ਸੋ ਉਹ ਇਨਸਾਨ ਨੂੰ ਮੈਂ ਕਦੇ ਨਹੀਂ ਭੁੱਲ ਸਕਦਾ। ਤਾਂ ਮਹਾਤਮਾ ਜੀ ਕਹਿੰਦੇ ਇੱਥੇ ਇਹ ਕਹਾਣੀ ਖਤਮ ਹੁੰਦੀ ਆ ਅਤੇ ਇੱਥੋਂ ਤੈਨੂੰ ਸਿੱਖਣ ਵਾਲੀ ਇਹ ਮਿਲਦੀ ਆ, ਹਮੇਸ਼ਾ ਸੋਹਣੇ ਚਿਹਰੇ ਯਾਦ ਨਹੀਂ ਰਹਿੰਦੇ, ਉਹ ਸੋਹਣੇ ਆਉਣ 'ਤੇ ਅਗਲੇ ਹੋਰ ਸੋਹਣੇ ਦੀ ਤਲਾਸ਼ 'ਚ ਹੋ ਜਾਂਦੇ ਆ। ਪਰ ਜਿਹੜਾ ਉਹ ਇਨਸਾਨ ਜਿਹਨੇ ਤੁਹਾਡੇ ਨਾਲ ਚੰਗਾ ਵਿਵਹਾਰ ਕੀਤਾ ਹੁੰਦਾ ਵਾ, ਉਹ ਤੁਹਾਡੀ ਪੂਰੀ ਜ਼ਿੰਦਗੀ ਭਰ ਤੁਹਾਨੂੰ ਯਾਦ ਰਹਿੰਦਾ ਵਾ। ਕਹਾਣੀ ਸੀ ਛੋਟੀ ਜਿਹੀ, ਕਹਾਣੀ ਤੋਂ ਸਾਨੂੰ ਸਿੱਖਿਆ ਜਿਹੜਾ ਸਾਰਾ ਕਹਾਣੀ ਦਾ ਸਾਨੂੰ ਕੇਂਦਰੀ ਭਾਵ ਇਹ ਮਿਲਦਾ ਵਾ ਵੀ ਹਮੇਸ਼ਾ ਸੋਹਣੇ ਚਿਹਰਿਆਂ ਦੇ ਮਗਰ ਨਾ ਭੱਜੋ। ਜਿਹੜਾ ਸੋਹਣਾ ਚਿਹਰਾ ਹੁੰਦਾ ਵਾ, ਇਹ ਕਿਤੇ ਨਾ ਕਿਤੇ ਸਾਨੂੰ ਕਿਸੇ ਹੋਰ ਨਵੇਂ ਸੋਹਣੇ ਆਉਣ 'ਤੇ ਸਾਨੂੰ ਹੋਰ ਦੇਖਣ ਨੂੰ ਮਿਲਦਾ, ਹੋਰ ਉਹ ਤੋਂ ਸੋਹਣਾ ਇਨਸਾਨ। ਪਰ ਜਿਹੜਾ ਚੰਗਾ ਵਿਵਹਾਰ ਜਿਹਨੇ ਕੀਤਾ ਹੁੰਦਾ ਤੁਹਾਡੇ ਨਾਲ, ਚੰਗਾ ਟਰੀਟ ਕੀਤਾ ਹੁੰਦਾ ਵਾ, ਉਹ ਤੁਹਾਨੂੰ ਪੂਰੀ ਜ਼ਿੰਦਗੀ ਭਰ ਨਹੀਂ ਭੁੱਲਦਾ, ਚਾਹੇ ਉਹ ਅਮੀਰ ਹੋਵੇ ਅਤੇ ਚਾਹੇ ਉਹ ਗਰੀਬ ਹੋਵੇ, ਇਹ ਦੋਵਾਂ 'ਤੇ ਅਪਲਾਈ ਹੁੰਦਾ ਵਾ। ਸੋ ਇਸ ਕਰਕੇ ਹਰੇਕ ਨਾਲ ਚੰਗਾ ਵਿਵਹਾਰ, ਚੰਗਾ ਵਰਤਾਵ, ਚੰਗਾ ਬੋਲਣਾ, ਹਰੇਕ ਚੀਜ਼ ਦਾ ਚੰਗਾ ਵਿਵਹਾਰ ਰੱਖੋ ਤਾਂ ਜੋ ਇਨਸਾਨ ਦੇ ਹਿਰਦੇ ਵਿੱਚ, ਦਿਲ 'ਚ ਤੁਹਾਡੇ ਪ੍ਰਤੀ ਚੰਗੀ ਛਵੀ ਬਣ ਸਕੇ ਅਤੇ ਤੁਹਾਨੂੰ ਕਦੇ ਨਾ ਉਹ ਭੁੱਲ ਸਕੇ। ਸੋ ਇਹ ਗੱਲ ਇਨਸਾਨਾਂ 'ਤੇ ਪੂਰੀ ਢੁਕਦੀ ਆ, ਚਾਹੇ ਮੁੰਡੇ ਚਾਹੇ ਕੁੜੀਆਂ। ਮੁੰਡਿਆਂ ਲਈ ਵੀ ਢੁਕਦੀ ਆ ਅਤੇ ਕੁੜੀਆਂ ਲਈ ਵੀ। ਆਪਣੇ ਚਿਹਰੇ ਨੂੰ ਸੋਹਣਾ ਬਣਾਉਣ ਦੀ ਬਜਾਏ ਉਸ 'ਤੇ ਜਿਹੜੀ ਕੁਦਰਤ ਵੱਲੋਂ ਨੈਚੁਰਲ ਸਾਨੂੰ ਬਿਊਟੀ ਮਿਲੀ ਆ, ਸੁੰਦਰਤਾ ਮਿਲੀ ਆ, ਉਸ 'ਤੇ ਧਿਆਨ ਦਈਏ, ਨਾ ਕਿ ਇਸ ਨੂੰ ਵਿਗਾੜਨ ਦੀ ਕੋਸ਼ਿਸ਼ ਕਰੀਏ ਵੀ ਅਸੀਂ ਵਿਗਾੜ ਕੇ ਚਿਹਰੇ ਨੂੰ ਸੁੰਦਰ ਬਣਾਉਣੇ ਆ। ਸੁੰਦਰ ਚਿਹਰਾ ਨਾ ਬਣਾਓ, ਸੁੰਦਰ ਆਪਣੀ ਛਵੀ ਬਣਾਓ, ਆਪਣਾ ਮਨ ਬਣਾਓ, ਆਪਣਾ ਵਿਵਹਾਰ ਬਣਾਓ, ਜਿਸ ਨਾਲ ਤੁਸੀਂ ਹਮੇਸ਼ਾ ਲਈ ਲੋਕਾਂ ਦੇ ਦਿਲ 'ਚ ਛਵੀ ਬਣਾ ਸਕੋ ਚੰਗਾ ਵਿਵਹਾਰ ਕਰਕੇ, ਨਾ ਕਿ ਸੁੰਦਰ ਚਿਹਰਾ ਬਣਾਓ। ਸੋ ਇਸ ਕਰਕੇ ਆਪਣੇ ਆਲੇ ਦੁਆਲੇ ਦੇ ਲੋਕਾਂ ਨਾਲ ਚੰਗਾ ਵਿਵਹਾਰ ਕਰੋ। ਸੋ ਅੱਗੇ ਦੁਨੀਆ ਵਿੱਚ ਰਹਿਣ ਵਾਸਤੇ ਹਮੇਸ਼ਾ ਲੋਕਾਂ ਦੀ ਮਦਦ ਕਰਦੇ ਰਹੋ ਅਤੇ ਵਧੀਆ ਰਹੋ, ਤਾਂ ਜੋ ਮਿਲਦੇ ਰਹੀਏ ਫਿਰ। ਸੋ ਇਹ ਸੀ ਅੱਜ ਦੀ ਛੋਟੀ ਜਿਹੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ ਅਤੇ ਮਿਲਦੇ ਹਾਂ ਕਿਸੇ ਅਗਲੇ ਕਿੱਸੇ, ਕਹਾਣੀ, ਸਟੋਰੀ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।